ਨੇ, ਜ਼ਿਆਦਾਤਰ ਤਾਂ ਸੁਰਤ ਕਰਕੇ ਘੋੜੇ ਖਰੀਦਦੇ ਹੈਗੇ, ਮਾਫ ਕਰ ਦੇਣਾ। ਮੰਦਰਾਂ ਦੇ ਵਿੱਚ ਵੀ ਇਹੀ ਹਾਲ ਹੈ, ਮਸਜਿਦਾਂ ਵਿੱਚ ਵੀ ਇਹੀ ਹਾਲ ਹੈ, ਚਰਚਾਂ ਦੇ ਵਿੱਚ ਵੀ ਇਹੀ ਹਾਲ ਹੈ। ਸੁਰਤ ਕਰਕੇ ਸਾਧ ਸੰਗਤ ਜੀ ਘੋੜੇ ਖਰੀਦੀ ਜਾ ਰਹੇ ਹੈਗੇ। ਜਪਜੀ ਸਾਹਿਬ 'ਚ ਮਨ ਲੱਗਦਾ ਹੈ? ਜਪਜੀ ਸਾਹਿਬ ਦਾ ਪਾਠ ਕਰਨ ਦਾ ਫਲ ਕੀ ਹੈ? ਮਹਾਰਾਜ ਤਾਂ ਗੱਦੀ ਦੇਣ ਤੱਕ ਪਹੁੰਚ ਗਏ ਸਨ ਕਿ ਇਹਨੂੰ ਗੱਦੀ ਦੇ ਦਿੰਦੇ ਹਾਂ, ਗੁਰਗੱਦੀ। ਜਪਜੀ ਸਾਹਿਬ ਦਾ ਇਤਨਾ ਵੱਡਾ ਮਹਾਤਮ। ਜਪਜੀ ਸਾਹਿਬ ਕਰਕੇ ਸੁਰਤ ਕਿੱਥੇ ਪਹੁੰਚ ਜਾਂਦੀ ਹੈ? ਆਰੇ ਦੇ ਨਾਲ ਸਰੀਰ ਚੀਰਿਆ ਜਾ ਰਿਹਾ ਹੈਗਾ, ਕੋਈ ਦੁੱਖ ਨਹੀਂ ਜੇ ਮਨਾਇਆ ਗਿਆ। ਇਹ ਜਪਜੀ ਸਾਹਿਬ ਦੀ ਬਰਕਤ ਹੈ। ਜਪਜੀ ਸਾਹਿਬ ਦੀ ਬਰਕਤ ਕੀ ਹੈ? ਸਿੱਖ ਦੇਗੇ ਵਿੱਚ ਉਬਾਲੇ ਗਏ, ਸਿੱਖਾਂ ਨੂੰ ਜਿਉਂਦੇ ਰੂੰ ਨਾਲ ਲਪੇਟ ਕੇ ਸਾੜ ਦਿੱਤਾ ਗਿਆ, ਪਰ ਉਹਨਾਂ ਹਾਏ ਹੋਏ ਮਰ ਗਿਆ ਇਹ ਨਹੀਂ ਕਿਹਾ, ਸ਼ਾਂਤ ਰਹੇ ਨੇ। ਜੇ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਫਿਰ ਸਾਡੀ ਅਵਸਥਾ ਇਹੋ ਜਿਹੀ ਕਿਉਂ ਨਹੀਂ ਬਣੀ? ਕਿੰਨੇ ਸਾਲ ਹੋ ਗਏ ਜਪਜੀ ਸਾਹਿਬ ਪੜ੍ਹਦੇ ਹਾਂ? ਇਹਦਾ ਮਤਲਬ ਕਿੰਨੇ ਹਜ਼ਾਰਾਂ ਵਾਰ ਅਸੀਂ ਜਪਜੀ ਸਾਹਿਬ ਪੜ੍ਹ ਲਿਆ। ਕਈ ਕਈ ਇਹੋ ਜਿਹੇ ਗੁਰਮੁਖ ਪਿਆਰੇ ਨੇ ਜਿਹੜੇ ਇੱਕ ਦਿਨ ਦੇ ਵਿੱਚ ਪੰਜ ਵਾਰ, 11 ਵਾਰ, 21 ਵਾਰ ਵੀ ਜਪਜੀ ਸਾਹਿਬ ਪੜ੍ਹ ਲੈਂਦੇ ਆ। ਹੈਗੇ ਇਹੋ ਜਿਹੇ। ਪਰ ਸਾਧ ਸੰਗਤ ਜੀ, ਸੁਰਤ ਜਿਹੜੀ ਹੈ ਨਾ, ਉਹ ਸ਼ਬਦ ਦੇ ਵਿੱਚ ਜੁੜਨ ਦੀ ਬਜਾਏ ਸੰਸਾਰ ਦੇ ਘੋੜੇ ਖਰੀਦਦੀ ਰਹਿੰਦੀ ਹੈ। ਘੋੜੇ ਮਤਲਬ ਕਦੇ ਘਰ ਪਰਿਵਾਰ ਦੇ ਵੱਲ ਸੁਰਤ ਚਲੀ ਜਾਂਦੀ, ਧੀਆਂ ਪੁੱਤਰਾਂ ਵੱਲ, ਮਾਂ ਪਿਓ ਵੱਲ, ਭੈਣ ਭਰਾਵਾਂ ਵੱਲ, ਬੱਚਿਆਂ ਦੇ ਵੱਲ, ਕੰਮ ਧੰਦੇ ਵੱਲ ਸੁਰਤ ਚਲੀ ਜਾਂਦੀ ਹੈਗੀ। ਮਾਫ ਕਰਨਾ, ਇੱਥੇ ਬੈਠਿਆਂ ਵੀ ਸਾਡੀ ਸੁਰਤ ਇੱਥੇ ਹੈਗੀ ਹੈ ਜਰਾ? ਇੱਕ ਛਣ ਹੁੰਦੀ ਹੈ, ਫਿਰ ਪਤਾ ਨਹੀਂ ਕਿੱਧਰ ਚਲੀ ਜਾਂਦੀ ਹੈਗੀ। ਜਦੋਂ ਸੁਰਤ ਸ਼ਬਦ ਨਾਲ ਜੁੜਦੀ ਹੈ, ਅੰਤਰਮੁਖ ਹੁੰਦੀ ਹੈ। ਜਦੋਂ ਸੁਰਤ ਸੰਸਾਰ ਨਾਲ ਜੁੜਦੀ ਹੈ, ਇਹ ਬਾਹਰਮੁਖ ਹੁੰਦੀ ਹੈਗੀ। ਸੰਸਾਰ ਕਹੀਏ ਵਿਕਾਰ, ਅੰਦਰ ਕਹੀਏ ਨਿਰੰਕਾਰ। ਤੇ ਜਦੋਂ ਜਦੋਂ ਸੁਰਤ ਬਾਹਰਮੁਖ ਹੋਏਗੀ, ਇਹਦੀ ਸੁਰਤ ਦੇ ਵਿੱਚ ਵਲ ਛਲ ਆਏਗਾ, ਵਿਕਾਰ ਆਣਗੇ, ਸਵਾਰਥ ਆਏਗਾ, ਜਬਰ ਜ਼ੁਲਮ ਆਏਗਾ। ਜਦੋਂ ਤੱਕ ਸੁਰਤ ਸ਼ਬਦ ਨਾਲ ਜੁੜੀ ਹੈ, ਭਾਵੇਂ ਪਰਿਵਾਰ ਦੇ ਵਿੱਚ ਹੈ, ਇਹ ਪਰਉਪਕਾਰੀ ਹੈ, ਇਹ ਸਮਾਜ ਵਿੱਚ ਰਹੇਗਾ, ਪਰਉਪਕਾਰੀ ਹੈ, ਇਹ ਧਰਮ ਦੇ ਵਿੱਚ ਰਹੇਗਾ, ਪਰਉਪਕਾਰੀ ਹੈ, ਇਵਨ ਕਿ ਰਾਜਨੀਤੀ ਦੇ ਵਿੱਚ ਵੀ ਰਹੇਗਾ ਤੇ ਪਰਉਪਕਾਰੀ, ਜੇ ਸੁਰਤ ਸ਼ਬਦ ਨਾਲ ਜੁੜੀ ਹੈ। ਮਹਾਰਾਜਾ ਰਣਜੀਤ ਸਿੰਘ ਬੜਾ ਤਕੜਾ ਰਾਜਾ ਹੈ, ਕਿੰਨੀ ਫੌਜ ਹੈ, ਕਿੰਨਾ ਗੋਲਾ ਬਰੂਦ ਹੈ, ਕਿੰਨੀ ਪਾਵਰ ਹੈ, ਪਰ ਕਿਸੇ ਨਾਲ ਧੱਕਾ ਨਹੀਂ ਉਹਨੇ ਕੀਤਾ। ਕਿਉਂ? ਸੁਰਤ ਸ਼ਬਦ ਨਾਲ ਜੁੜੀ ਹੈਗੀ। ਜਦੋਂ ਸੁਰਤ ਸ਼ਬਦ ਨਾਲ ਟੁੱਟਦੀ